ਬਾਰਾਂ ਤੋਂ ਮੈਨੂੰ ਜਦੋਂ ਟੈਲੀਫੋਨ ਮੌਸੂਲ ਹੋਇਆ ਵੀ ਇੱਕ ਬੰਦੇ ਨੇ ਇੱਥੇ ਆਤਮ ਹੱਤਿਆ ਕਰ ਲਈ ਆ, ਤੇ ਮੈਂ ਮੌਕੇ ਤੇ ਐਟ the spot ਪਹੁੰਚ ਗਿਆ। ਉੱਥੇ ਪਤਾ ਕੀਤਾ ਜੀ, ਇਹ ਬੰਦਾ ਜਿਹੜਾ ਰਾਜਵਿੰਦਰ ਸਿੰਘ ਸਨ of Mahinder Singh ਸੀ, ਇਹ ਵੀ ਇੱਥੇ ਮਤਲਬ ਸ਼ਾਸਤਰੀ ਦੀ ਸਿੱਖਿਆ ਲੈਂਦਾ ਸੀ।
ਕੀ ਘਟਨਾ ਹੋਈ ਹੈ ਇੱਥੇ ਕਾਲਜ ਦੇ ਵਿੱਚ?
ਇਹ ਕਰੀਬ ਨੌ ਕੁ ਵਜੇ ਮੈਨੂੰ ਟੈਲੀਫੋਨ ਇੱਕ ਸੌ ਬਾਰਾਂ ਤੋਂ ਮੌਸੂਲ ਹੋਇਆ ਸੀ। ਇੱਕ ਸੌ ਬਾਰਾਂ ਵਾਲੀ ਸਾਡੀ ਗੱਡੀ ਆਈ ਸੀ ਵੀ ਇੱਥੇ ਸਮਾਧੀ ਰੋਡ ਤੇ ਸੰਸਕ੍ਰਿਤ ਕਾਲਜ ਹੈ, ਇੱਥੇ ਵਿਦਿਆਰਥੀ ਅਹ, ਆਪਣੇ ਜੋਤਸ਼ੀ ਦੀ ਮਤਲਬ ਸਿੱਖਿਆ ਲੈਂਦੇ ਨੇ। ਇੱਕ ਸੌ ਬਾਰਾਂ ਤੋਂ ਮੈਨੂੰ ਜਦੋਂ ਟੈਲੀਫੋਨ ਮੌਸੂਲ ਹੋਇਆ ਵੀ ਇੱਕ ਬੰਦੇ ਨੇ ਇੱਥੇ ਆਤਮ ਹੱਤਿਆ ਕਰ ਲਈ ਆ, ਤੇ ਮੈਂ ਮੌਕੇ ਤੇ ਐਟ the spot ਪਹੁੰਚ ਗਿਆ। ਉੱਥੇ ਪਤਾ ਕੀਤਾ ਜੀ, ਇਹ ਬੰਦਾ ਜਿਹੜਾ ਰਾਜਵਿੰਦਰ ਸਿੰਘ ਸਨ of Mahinder Singh ਸੀ, ਇਹ ਵੀ ਇੱਥੇ ਮਤਲਬ ਸ਼ਾਸਤਰੀ ਦੀ ਸਿੱਖਿਆ ਲੈਂਦਾ ਸੀ। ਇਹਦਾ ਐਡਰੈਸ ਹੈਗਾ ਤੇਰਾਂ ਡੀ ਸਟਰੀਟ ਨੰਬਰ ਅੱਠ, ਵਿਕਾਸ ਨਗਰ, ਸਿਉਣਾ ਰੋਡ, ਪਟਿਆਲਾ। ਮੌਕੇ ਤੇ ਦੇਖਿਆ ਤੇ ਇਹਨੇ ਆਪਣੇ ਚਿੱਟੇ ਰੰਗ ਦੇ ਕੱਪੜੇ ਨਾਲ ਪੱਖੇ ਨਾਲ ਫਾਹਾ ਲਿਆ ਹੋਇਆ ਸੀ। ਚਲੋ ਇਹਨੂੰ ਉਤਾਰਿਆ, ਨਾਲ ਦੇ ਮੁੰਡਿਆਂ ਨੂੰ ਪੁੱਛਿਆ, ਮੁੰਡਿਆਂ ਨੇ ਵੀ ਇਹੀ ਦੱਸਿਆ ਵੀ ਸਾਢੇ ਗਿਆਰਾਂ ਵਜੇ ਸਾਡੇ ਕੋਲ ਚੰਗਾ ਭਲਾ ਰੋਟੀ ਰੋਟੀ ਖਾ ਕੇ ਆਰਾਮ ਨਾਲ ਸੁੱਤਾ ਹੈ। ਵੀ ਸਵੇਰੇ ਅਸੀਂ ਸਵਾ ਅੱਠ ਦੇਖਿਆ ਵੀ ਸਾ- ਇਹਨਾਂ ਦੀ ਪ੍ਰੇਅਰ ਹੁੰਦੀ ਆ, ਗਿਣਤੀ ਹੁੰਦੀ ਆ, ਜਿਵੇਂ ਪ੍ਰੇਅਰ ਹੁੰਦੀ ਆ, ਉਹ ਪ੍ਰੇਅਰ ਚ ਆਇਆ ਨਹੀਂ ਤੇ ਅਸੀਂ ਕੁੰਡਾ ਖੜਕਾ ਕੇ ਦੇਖਿਆ ਵੀ ਨਹੀਂ ਖੋਲ੍ਹਿਆ ਨੇ, ਤੇ ਅਸੀਂ ਲੱਤ ਮਾਰੀ ਤਾਂ ਕੁੰਡੀ ਟੁੱਟ ਗਈ। ਜਦ ਦੇਖਿਆ ਤਾਂ ਇਹਨੇ ਫਾਹਾ ਲਿਆ।
ਕੀ ਕਾਰਨ ਕੀ ਹੈ? ਕੋਈ ਸੁ*ਸਾਈਡ ਨੋਟ?
ਕਾਰਨ ਕੁਛ ਨਹੀਂ, ਸੁ*ਸਾਈਡ ਨੋਟ ਵੀ ਇਹਨੇ ਇਹੀ ਲਿਖਿਆ ਜੀ ਵੀ ਮੈਂ ਆਪਣੀ ਮਰਜ਼ੀ ਨਾਲ ਵੀਹ ਤਰੀਕ ਨੂੰ ਮੈਂ ਆਤਮ ਹੱਤਿਆ ਕਰ ਰਿਹਾ ਜੀ। ਮੈਂ ਆਪਣੇ ਮਾਪੇ ਨੂੰ ਲਿਖਿਆ ਵੀ ਮੈਨੂੰ ਮਾਫ ਕਰਨਾ ਜੀ, ਇਹਦਾ ਦੋ ਕੁ ਭਾਈ ਆ ਤੇ ਇੱਕ ਭੈਣ ਹੈ, ਵੀ ਉਹਦਾ ਖਿਆਲ ਰੱਖਣਾ, ਮੈਂ ਹਵਾ ਦੇ ਰੂਪ ਵਿੱਚ ਤੁਹਾਡੇ ਨਾਲ ਰਹਾਂਗਾ ਜੀ। ਹੋਰ ਕੋਈ ਕਾਰਨ ਨਹੀਂ ਦੱਸਿਆ, ਇੰਨਾ ਕੁ ਕਾਰਨ।
ਮੌਕੇ ਤੇ ਇਹਦੇ ਮਾਪੇ ਕੋਈ ਬੁਲਾਏ ਜੀ?
ਮੌਕੇ ਤੇ ਆ ਚੁੱਕੇ ਆ ਜੀ, ਇਹਨਾਂ ਦੇ ਮਾਪੇ ਆ ਚੁੱਕੇ ਆ, ਇਹਨਾਂ ਨੂੰ ਮੌਕਾ ਦਿਖਾ ਦਿੱਤਾ ਸਾਰਾ ਕੁਝ ਜੀ। ਪ੍ਰਿੰਸੀਪਲ ਸਾਹਿਬ ਤੋਂ ਵੀ ਦਰਿਆਫਤ ਕਰ ਲਈ, ਇਹਨਾਂ ਦਾ ਪੂਰਾ ਰਿਕਾਰਡ ਲੈ ਲਿਆ, ਆਧਾਰ ਕਾਰਡ ਨੰਬਰ ਫੋਨ ਸਾਰਾ ਕੁਝ ਲੈ ਲਿਆ ਜੀ, ਉਹ ਬਣਦੀ ਕਾਰਵਾਈ ਕਰ ਰਹੇ।
ਵੈਸੇ ਇੱਕ ਰੂਮ ਦੇ ਵਿੱਚ ਕਿੰਨੇ ਸਟੂਡੈਂਟ ਸੀਗੇ?
ਨੀਅਰ ਅਬਾਊਟ ਡੇਢ ਸੌ ਸਟੂਡੈਂਟ ਹੈਗੇ ਜੀ।
ਰੂਮ ਦੇ ਵਿੱਚ ਕਿੰਨੇ ਸੀ?
ਰੂਮ ਦੇ ਵਿੱਚ ਦੋ।
ਅਹ ਦੂਸਰਾ ਸਟੂਡੈਂਟ ਪ੍ਰੈਜ਼ੈਂਟ?
ਦੂਸਰਾ ਸਟੂਡੈਂਟ ਲਵ ਕੁਸ਼ ਹੈ, ਉਹ ਪਰਸੋਂ ਤੋਂ ਮਤਲਬ ਬਾਹਰ ਸਿੱਖਿਆ ਪੜਾਉਣ ਗਿਆ ਹੋਇਆ। ਬਾਰਾਂ ਤੋਂ ਮੈਨੂੰ ਜਦੋਂ ਟੈਲੀਫੋਨ ਮੌਸੂਲ ਹੋਇਆ ਵੀ ਇੱਕ ਬੰਦੇ ਨੇ ਇੱਥੇ ਆਤਮ ਹੱਤਿਆ ਕਰ ਲਈ ਆ, ਤੇ ਮੈਂ ਮੌਕੇ ਤੇ ਐਟ the spot ਪਹੁੰਚ ਗਿਆ। ਉੱਥੇ ਪਤਾ ਕੀਤਾ ਜੀ, ਇਹ ਬੰਦਾ ਜਿਹੜਾ ਰਾਜਵਿੰਦਰ ਸਿੰਘ ਸਨ of Mahinder Singh ਸੀ, ਇਹ ਵੀ ਇੱਥੇ ਮਤਲਬ ਸ਼ਾਸਤਰੀ ਦੀ ਸਿੱਖਿਆ ਲੈਂਦਾ ਸੀ।
ਕੀ ਘਟਨਾ ਹੋਈ ਹੈ ਇੱਥੇ ਕਾਲਜ ਦੇ ਵਿੱਚ?
ਇਹ ਕਰੀਬ ਨੌ ਕੁ ਵਜੇ ਮੈਨੂੰ ਟੈਲੀਫੋਨ ਇੱਕ ਸੌ ਬਾਰਾਂ ਤੋਂ ਮੌਸੂਲ ਹੋਇਆ ਸੀ। ਇੱਕ ਸੌ ਬਾਰਾਂ ਵਾਲੀ ਸਾਡੀ ਗੱਡੀ ਆਈ ਸੀ ਵੀ ਇੱਥੇ ਸਮਾਧੀ ਰੋਡ ਤੇ ਸੰਸਕ੍ਰਿਤ ਕਾਲਜ ਹੈ, ਇੱਥੇ ਵਿਦਿਆਰਥੀ ਅਹ, ਆਪਣੇ ਜੋਤਸ਼ੀ ਦੀ ਮਤਲਬ ਸਿੱਖਿਆ ਲੈਂਦੇ ਨੇ। ਇੱਕ ਸੌ ਬਾਰਾਂ ਤੋਂ ਮੈਨੂੰ ਜਦੋਂ ਟੈਲੀਫੋਨ ਮੌਸੂਲ ਹੋਇਆ ਵੀ ਇੱਕ ਬੰਦੇ ਨੇ ਇੱਥੇ ਆਤਮ ਹੱਤਿਆ ਕਰ ਲਈ ਆ, ਤੇ ਮੈਂ ਮੌਕੇ ਤੇ ਐਟ the spot ਪਹੁੰਚ ਗਿਆ। ਉੱਥੇ ਪਤਾ ਕੀਤਾ ਜੀ, ਇਹ ਬੰਦਾ ਜਿਹੜਾ ਰਾਜਵਿੰਦਰ ਸਿੰਘ ਸਨ of Mahinder Singh ਸੀ, ਇਹ ਵੀ ਇੱਥੇ ਮਤਲਬ ਸ਼ਾਸਤਰੀ ਦੀ ਸਿੱਖਿਆ ਲੈਂਦਾ ਸੀ। ਇਹਦਾ ਐਡਰੈਸ ਹੈਗਾ ਤੇਰਾਂ ਡੀ ਸਟਰੀਟ ਨੰਬਰ ਅੱਠ, ਵਿਕਾਸ ਨਗਰ, ਸਿਉਣਾ ਰੋਡ, ਪਟਿਆਲਾ। ਮੌਕੇ ਤੇ ਦੇਖਿਆ ਤੇ ਇਹਨੇ ਆਪਣੇ ਚਿੱਟੇ ਰੰਗ ਦੇ ਕੱਪੜੇ ਨਾਲ ਪੱਖੇ ਨਾਲ ਫਾਹਾ ਲਿਆ ਹੋਇਆ ਸੀ। ਚਲੋ ਇਹਨੂੰ ਉਤਾਰਿਆ, ਨਾਲ ਦੇ ਮੁੰਡਿਆਂ ਨੂੰ ਪੁੱਛਿਆ, ਮੁੰਡਿਆਂ ਨੇ ਵੀ ਇਹੀ ਦੱਸਿਆ ਵੀ ਸਾਢੇ ਗਿਆਰਾਂ ਵਜੇ ਸਾਡੇ ਕੋਲ ਚੰਗਾ ਭਲਾ ਰੋਟੀ ਰੋਟੀ ਖਾ ਕੇ ਆਰਾਮ ਨਾਲ ਸੁੱਤਾ ਹੈ।
ਵੀ ਸਵੇਰੇ ਅਸੀਂ ਸਵਾ ਅੱਠ ਦੇਖਿਆ ਵੀ ਸਾ- ਇਹਨਾਂ ਦੀ ਪ੍ਰੇਅਰ ਹੁੰਦੀ ਆ, ਗਿਣਤੀ ਹੁੰਦੀ ਆ, ਜਿਵੇਂ ਪ੍ਰੇਅਰ ਹੁੰਦੀ ਆ, ਉਹ ਪ੍ਰੇਅਰ ਚ ਆਇਆ ਨਹੀਂ ਤੇ ਅਸੀਂ ਕੁੰਡਾ ਖੜਕਾ ਕੇ ਦੇਖਿਆ ਵੀ ਨਹੀਂ ਖੋਲਿਆ ਨੇ, ਤੇ ਅਸੀਂ ਲੱਤ ਮਾਰੀ ਤਾਂ ਕੁੰਡੀ ਟੁੱਟ ਗਈ, ਤੇ ਦੇਖਿਆ ਤਾਂ ਇਹਨੇ ਫਾਹਾ ਲਿਆ।
ਕੀ ਕਾਰਨ ਕੀ ਹੈ? ਕੋਈ ਸੁ*ਸਾਈਡ ਨੋਟ?
ਕਾਰਨ ਕੁਛ ਨਹੀਂ, ਸੁ*ਸਾਈਡ ਨੋਟ ਵੀ ਇਹਨੇ ਇਹੀ ਲਿਖਿਆ ਜੀ ਵੀ ਮੈਂ ਆਪਣੀ ਮਰਜ਼ੀ ਨਾਲ ਵੀਹ ਤਰੀਕ ਨੂੰ ਮੈਂ ਆਤਮ ਹੱਤਿਆ ਕਰ ਰਿਹਾ ਜੀ। ਮੈਂ ਆਪਣੇ ਮਾਪੇ ਨੂੰ ਲਿਖਿਆ ਵੀ ਮੈਨੂੰ ਮਾਫ ਕਰਨਾ ਜੀ, ਇਹਦਾ ਦੋ ਕੁ ਭਾਈ ਹੈ ਤੇ ਇੱਕ ਭੈਣ ਹੈ, ਵੀ ਉਹਦਾ ਖਿਆਲ ਰੱਖਣਾ, ਮੈਂ ਹਵਾ ਦੇ ਰੂਪ ਵਿੱਚ ਤੁਹਾਡੇ ਨਾਲ ਰਹਾਂਗਾ ਜੀ। ਹੋਰ ਕੋਈ ਕਾਰਨ ਨਹੀਂ ਦੱਸਿਆ, ਇੰਨਾ ਕੁ ਕਾਰਨ।
ਮੌ- ਮੌਕੇ ਤੇ ਇਹਦੇ ਮਾਪੇ ਕੋਈ ਬੁਲਾਏ ਜੀ?
ਮੌਕੇ ਤੇ ਆ ਚੁੱਕੇ ਆ ਜੀ, ਇਹਨਾਂ ਦੇ ਮਾਪੇ ਆ ਚੁੱਕੇ ਆ, ਇਹਨਾਂ ਨੂੰ ਮੌਕਾ ਦਿਖਾ ਦਿੱਤਾ ਸਾਰਾ ਕੁਝ ਜੀ। ਪ੍ਰਿੰਸੀਪਲ ਸਾਹਿਬ ਤੋਂ ਵੀ ਦਰਿਆਫਤ ਕਰ ਲਈ, ਇਹਨਾਂ ਦਾ ਪੂਰਾ ਰਿਕਾਰਡ ਲੈ ਲਿਆ, ਆਧਾਰ ਕਾਰਡ ਨੰਬਰ ਫੋਨ ਸਾਰਾ ਕੁਝ ਲੈ ਲਿਆ ਜੀ, ਉਹ ਬਣਦੀ ਕਾਰਵਾਈ ਕਰ ਰਹੇ।
ਵੈਸੇ ਇੱਕ ਰੂਮ ਦੇ ਵਿੱਚ ਕਿੰਨੇ ਸਟੂਡੈਂਟ ਸੀਗੇ?
ਨੀਅਰ ਅਬਾਊਟ ਡੇਢ ਸੌ ਸਟੂਡੈਂਟ ਹੈਗੇ ਜੀ।
ਰੂਮ ਦੇ ਵਿੱਚ ਕਿੰਨੇ ਸੀ?
ਰੂਮ ਦੇ ਵਿੱਚ ਦੋ।
ਅਹ ਦੂਸਰਾ ਸਟੂਡੈਂਟ ਪ੍ਰੈਜ਼ੈਂਟ?
ਦੂਸਰਾ ਸਟੂਡੈਂਟ ਇੱਕ ਲਵ ਕੁਸ਼ ਹੈ, ਉਹ ਪਰਸੋਂ ਤੋਂ ਮਤਲਬ ਬਾਹਰ ਪੜ੍ਹ- ਸਿੱਖਿਆ ਪੜ੍ਹਾਉਣ ਗਿਆ ਹੋਇਆ। ਬਾਰਾਂ ਤੋਂ ਮੈਨੂੰ ਜਦੋਂ ਟੈਲੀਫੋਨ ਮੌਸੂਲ ਹੋਇਆ ਵੀ ਇੱਕ ਬੰਦੇ ਨੇ ਇੱਥੇ ਆਤਮ ਹੱਤਿਆ ਕਰ ਲਈ ਆ, ਤੇ ਮੈਂ ਮੌਕੇ ਤੇ ਐਟ the spot ਪਹੁੰਚ ਗਿਆ। ਉੱਥੇ ਜੀ ਪਤਾ ਕੀਤਾ ਜੀ, ਇਹ ਬੰਦਾ ਜਿਹੜਾ ਰਾਜਵਿੰਦਰ ਸਿੰਘ ਸਨ ਆਫ ਮਹਿੰਦਰ ਸਿੰਘ ਸੀ, ਇਹ ਵੀ ਇੱਥੇ ਮਤਲਬ ਸ਼ਾਸਤਰੀ ਦੀ ਸਿੱਖਿਆ ਲੈਂਦਾ ਸੀ।
ਕੀ ਘਟਨਾ ਹੋਈ ਹੈ ਇੱਥੇ ਕਾਲਜ ਦੇ ਵਿੱਚ?
ਇਹ ਕਰੀਬ ਨੌ ਕੁ ਵਜੇ ਮੈਨੂੰ ਟੈਲੀਫੋਨ ਇੱਕ ਸੌ ਬਾਰਾਂ ਤੋਂ ਮੌਸੂਲ ਹੋਇਆ ਸੀ। ਇੱਕ ਸੌ ਬਾਰਾਂ ਵਾਲੀ ਸਾਡੀ ਗੱਡੀ ਆਈ ਸੀ ਵੀ ਇੱਥੇ ਸਮਾਧੀ ਰੋਡ ਤੇ ਜਿਹੜੇ ਸੰਸਕ੍ਰਿਤ ਕਾਲਜ ਹੈ, ਇੱਥੇ ਵਿਦਿਆਰਥੀ ਅਹ, ਆਪਣੇ ਜੋਤਸ਼ੀ ਦੀ ਮਤਲਬ ਸਿੱਖਿਆ ਲੈਂਦੇ ਨੇ। ਇੱਕ ਸੌ ਬਾਰਾਂ ਤੋਂ ਮੈਨੂੰ ਜਦੋਂ ਟੈਲੀਫੋਨ ਮੌਸੂਲ ਹੋਇਆ ਵੀ ਇੱਕ ਬੰਦੇ ਨੇ ਇੱਥੇ ਆਤਮ ਹੱਤਿਆ ਕਰ ਲਈ ਆ, ਤੇ ਮੈਂ ਮੌਕੇ ਤੇ ਐਟ the spot ਪਹੁੰਚ ਗਿਆ। ਉੱਥੇ ਜੀ ਪਤਾ ਕੀਤਾ ਜੀ, ਇਹ ਬੰਦਾ ਜਿਹੜਾ ਰਾਜਵਿੰਦਰ ਸਿੰਘ ਸਨ ਆਫ ਮਹਿੰਦਰ ਸਿੰਘ ਸੀ, ਇਹ ਵੀ ਇੱਥੇ ਮਤਲਬ ਸ਼ਾਸਤਰੀ ਦੀ ਸਿੱਖਿਆ ਲੈਂਦਾ ਸੀ। ਇਹਦਾ ਐਡਰੈਸ ਹੈਗਾ ਤੇਰਾਂ ਡੀ ਸਟਰੀਟ ਨੰਬਰ ਅੱਠ, ਵਿਕਾਸ ਨਗਰ, ਸਿਉਣਾ ਰੋਡ, ਪਟਿਆਲਾ। ਮੌਕੇ ਤੇ ਦੇਖਿਆ ਤੇ ਇਹਨੇ ਆਪਣੇ ਚਿੱਟੇ ਰੰਗ ਦੇ ਕੱਪੜੇ ਨਾਲ ਪੱਖੇ ਨਾਲ ਫਾਹਾ ਲਿਆ ਹੋਇਆ ਸੀ। ਚਲੋ ਇਹਨੂੰ ਉਤਾਰਿਆ, ਨਾਲ ਦੇ ਮੁੰਡਿਆਂ ਨੂੰ ਪੁੱਛਿਆ, ਮੁੰਡਿਆਂ ਨੇ ਵੀ ਇਹੀ ਦੱਸਿਆ ਵੀ ਸਾਢੇ ਗਿਆਰਾਂ ਵਜੇ ਸਾਡੇ ਕੋਲ ਚੰਗਾ ਭਲਾ ਰੋਟੀ ਰੋਟੀ ਖਾ ਕੇ ਆਰਾਮ ਨਾਲ ਸੁੱਤਾ ਹੈ। ਵੀ ਸਵੇਰੇ ਅਸੀਂ ਸਵਾ ਅੱਠ ਦੇਖਿਆ ਵੀ ਸਾ- ਇਹਨਾਂ ਦੀ ਪ੍ਰੇਅਰ ਹੁੰਦੀ ਆ, ਗਿਣਤੀ ਹੁੰਦੀ ਆ, ਜਿਵੇਂ ਪ੍ਰੇਅਰ ਹੁੰਦੀ ਆ, ਉਹ ਪ੍ਰੇਅਰ ਚ ਆਇਆ ਨਹੀਂ ਤੇ ਅਸੀਂ ਕੁੰਡਾ ਖੜਕਾ ਕੇ ਦੇਖਿਆ ਵੀ ਨਹੀਂ ਖੋਲਿਆ ਨੇ, ਤੇ ਅਸੀਂ ਲੱਤ ਮਾਰੀ ਤਾਂ ਕੁੰਡੀ ਟੁੱਟ ਗਈ, ਤੇ ਦੇਖਿਆ ਤਾਂ ਇਹਨੇ ਫਾਹਾ ਲਿਆ।
ਕੀ ਕਾਰਨ ਕੀ ਹੈ? ਕੋਈ ਸੁ*ਸਾਈਡ ਨੋਟ?
ਕਾਰਨ ਕੁਛ ਨਹੀਂ, ਸੁ*ਸਾਈਡ ਨੋਟ ਵੀ ਇਹਨੇ ਇਹੀ ਲਿਖਿਆ ਜੀ ਵੀ ਮੈਂ ਆਪਣੀ ਮਰਜ਼ੀ ਨਾਲ ਵੀਹ ਤਰੀਕ ਨੂੰ ਮੈਂ ਆਤਮ ਹੱਤਿਆ ਕਰ ਰਿਹਾ ਜੀ। ਮੈਂ ਆਪਣੇ ਮਾਪੇ ਨੂੰ ਲਿਖਿਆ ਵੀ ਮੈਨੂੰ ਮਾਫ ਕਰਨਾ ਜੀ, ਇਹਦਾ ਦੋ ਕੁ ਭਾਈ ਹੈ ਤੇ ਇੱਕ ਭੈਣ ਹੈ, ਵੀ ਉਹਦਾ ਖਿਆਲ ਰੱਖਣਾ, ਮੈਂ ਹਵਾ ਦੇ ਰੂਪ ਵਿੱਚ ਤੁਹਾਡੇ ਨਾਲ ਰਹਾਂਗਾ ਜੀ। ਹੋਰ ਕੋਈ ਕਾਰਨ ਨਹੀਂ ਦੱਸਿਆ, ਇੰਨਾ ਕੁ ਕਾਰਨ।
ਮੌ- ਮੌਕੇ ਤੇ ਇਹਦੇ ਮਾਪੇ ਕੋਈ ਬੁਲਾਏ ਜੀ?
ਮੌਕੇ ਤੇ ਆ ਚੁੱਕੇ ਆ ਜੀ, ਇਹਨਾਂ ਦੇ ਮਾਪੇ ਆ ਚੁੱਕੇ ਆ, ਇਹਨਾਂ ਨੂੰ ਮੌਕਾ ਦਿਖਾ ਦਿੱਤਾ ਸਾਰਾ ਕੁਝ ਜੀ। ਪ੍ਰਿੰਸੀਪਲ ਸਾਹਿਬ ਤੋਂ ਵੀ ਦਰਿਆਫਤ ਕਰ ਲਈ, ਇਹਨਾਂ ਦਾ ਪੂਰਾ ਰਿਕਾਰਡ ਲੈ ਲਿਆ, ਆਧਾਰ ਕਾਰਡ ਨੰਬਰ ਫੋਨ ਸਾਰਾ ਕੁਝ ਲੈ ਲਿਆ ਜੀ, ਉਹ ਬਣਦੀ ਕਾਰਵਾਈ ਕਰ ਰਹੇ।
ਵੈਸੇ ਇੱਕ ਰੂਮ ਦੇ ਵਿੱਚ ਕਿੰਨੇ ਸਟੂਡੈਂਟ ਸੀਗੇ?
ਨੀਅਰ ਅਬਾਊਟ ਡੇਢ ਸੌ ਸਟੂਡੈਂਟ ਹੈਗੇ ਜੀ।
ਰੂਮ ਦੇ ਵਿੱਚ ਕਿੰਨੇ ਸੀ?
ਰੂਮ ਦੇ ਵਿੱਚ ਦੋ।
ਅਹ ਦੂਸਰਾ ਸਟੂਡੈਂਟ ਪ੍ਰੈਜ਼ੈਂਟ?
ਦੂਸਰਾ ਸਟੂਡੈਂਟ ਇੱਕ ਲਵ ਕੁਸ਼ ਹੈ, ਉਹ ਪਰਸੋਂ ਤੋਂ ਮਤਲਬ ਬਾਹਰ ਪੜ੍ਹ- ਸਿੱਖਿਆ ਪੜ੍ਹਾਉਣ ਗਿਆ ਹੋਇਆ।